ਧਨੀਆ ਥੋੜ੍ਹਾ ਜ਼ਿਆਦਾ ਗਿੱਲਾ ਗਾ ਤਾਂ ਹਵਾ ਥੋੜ੍ਹੀ ਜਿਹੀ ਵਧਾ ਲਿਓ। ਉਸ ਤੋਂ ਬਾਅਦ ਥ੍ਰੈਸ਼ਰ ਦੇ ਚੱਕਰ ਸਾਢੇ ਚਾਰ ਸੌ ਤੋਂ ਪੰਜ ਸੌ ਤੱਕ ਰੱਖ ਲਿਓ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮਸ਼ੀਨ ਚੱਲੂਗੀ ਧਨੀਏ ਤੇ। ਆਜੋ ਤੁਹਾਨੂੰ ਦੱਸ ਦਿਆਂਗੇ ਧਨੀਏ ਦੀ ਸੈਟਿੰਗ ਬਾਰੇ ਵੀ ਆਹ ਸੀਪਾਂ ਹੁੰਦੀਆਂ ਨੇ, ਕਿੰਨੀਆਂ ਕੁ ਖੋਲ੍ਹਣੀਆਂ ਨੇਗੀਆਂ, ਕਿੰਨੀਆਂ ਕੁ ਬੰਦ ਕਰਨੀਆਂ ਨੇਗੀਆਂ। ਤੁਸੀਂ ਆਹ ਦੇਖ ਸਕਦੇ ਹੋਗੇ। ਜਿੰਨੀ ਕੁ ਮੰਨ ਕੇ ਚਲੋ ਆਪਾਂ ਕਣਕ ਤੇ ਖੋਲ੍ਹਦੇ, ਬਸ ਉਹ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਖੋਲ੍ਹਣੀਆਂ ਨੇਗੀਆਂ, ਕੋਈ ਇੱਕ ਵਾਰੀ ਪੂਰੀਆਂ ਖੋਲ੍ਹ ਕੇ ਇਹਨੂੰ ਆਪਾਂ ਸਾਫ਼ ਕਰ ਲਾਂਗੇ।
ਬਾਹਲੀ ਖੜੀ ਆ ਦੇਖ ਕਿੰਨੀ ਖੜੀ ਹੋ ਗਈ। ਆਹ ਬਾਹਲੀ ਖੜੀ ਹੋ ਗਈ, ਸਿੱਧੀ ਖੜੀ ਹੋ ਗਈ ਤਾਂ।
ਸਾਫ਼ ਕਰਨ ਤੋਂ ਬਾਅਦ ਜਿੰਨੀਆਂ ਕਿ ਆਪਣੇ ਖੋਲ੍ਹਣੀਆਂ ਨੇ ਉਨੀਆਂ ਕੁ ਆਪਾਂ ਸੈਟਿੰਗ ਕਰਕੇ ਇਹਨੂੰ ਰੱਖ ਦਾਂਗੇ। ਅਤੇ ਹੁਣ ਸਾਫ਼ ਕਰਕੇ ਆਪਾਂ ਇਹਦੀ ਵਧੀਆ ਸੈਟਿੰਗ ਕਰਾਂਗੇ।
ਆ ਦੇ ਸੌਂ ਗਈ ਜਮਾ, ਦੇਖ ਸੌਂ ਗਈ ਜਮਾ,
ਲਓ ਵੀ ਥੱਲੜ ਦੀ ਸੀਪ ਆਪਾਂ ਨੇ ਇੰਨੀ ਕੁ ਖੋਲ੍ਹਣੀ ਹੈਗੀ ਵੀ ਜਿਹਦੇ ਵਿੱਚ ਦੀ ਬਸ ਧਨੀਏ ਦਾ ਦਾਣਾ ਜਾ ਸਕੇ।
ਸਮਾ ਤਾਂ ਦਿੱਤੀ ਜਮਾ।
ਦੇਖੋ ਬਿਲਕੁਲ ਵੈਸੇ ਨਾਰਮਲੀ ਖੁੱਲ੍ਹੀ ਹੋਈ ਹੈ, ਬਿਲਕੁਲ ਬੰਦ ਹੀ ਹੈ, ਮੰਨ ਕੇ ਚੱਲੋ ਇਕੱਲਾ ਦਾਣਾ ਲੰਘਦਾ ਰਹੇ ਇਹਦੇ ਵਿੱਚੋਂ, ਇਹਦੇ ਵਿੱਚ ਦੀ ਵੀ। ਉਸ ਤੋਂ ਬਾਅਦ ਹਵਾ ਵੀ ਮੰਨ ਕੇ ਚੱਲੋ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ ਵੀ ਜੇ ਤਾਂ ਧਨੀਆ ਥੋੜ੍ਹਾ ਜ਼ਿਆਦਾ ਗਿੱਲਾ ਗਾ ਤਾਂ ਹਵਾ ਥੋੜ੍ਹੀ ਜਿਹੀ ਵਧਾ ਲਿਓ, ਜੇ ਧਨੀਆ ਸੁੱਕਾ ਗਾ ਤਾਂ ਹਵਾ ਬਿਲਕੁਲ ਘੱਟ ਕਰ ਲਿਓ। ਉੱਪਰਲੀ ਤਾਂ ਜਮਾਂ ਬੰਦ ਕਰ ਲਿਓ ਹਵਾ, ਥੱਲੜ ਦੀ ਤੁਸੀਂ ਦੇਖ ਲਿਓ ਦੋ ਚਾਰ ਪੁਆਇੰਟ ਉੱਪਰ ਕਰ ਲਿਓ। ਉਸ ਤੋਂ ਬਾਅਦ ਥ੍ਰੈਸ਼ਰ ਦੇ ਚੱਕਰ ਸਾਢੇ ਚਾਰ ਸੌ ਤੋਂ ਪੰਜ ਸੌ ਤੱਕ ਰੱਖ ਲਿਓ ਤੇ ਐਮ ਆਰ ਪੀ ਸੋਲਾਂ ਸੌ, ਸਾਢੇ ਸੋਲਾਂ ਸੌ, ਸਤਾਰਾਂ ਸੌ ਤੱਕ ਆਪਾਂ ਆਰਾਮ ਨਾਲ ਚਲਾ ਸਕਦੇ ਹਾਂਗੇ। ਲੋ ਧਨੀਆ ਦੇਖੋ ਇੱਕਦਮ ਜਮਾਂ ਫਰੈਸ਼ ਮਾਲ ਆ ਰਿਹਾ ਹੈਗਾ ਵੀ ਜ਼ਿਆਦਾ ਕਚਰਾ ਨਹੀਂ ਵਿੱਚ ਆ ਰਿਹਾ ਇਹਦੇ। ਤੇ ਉਸ ਤੋਂ ਬਾਅਦ ਬਾਸਕਟ, ਜੇ ਤਾਂ ਧਨੀਆ ਜ਼ਿਆਦਾ ਗਿੱਲਾ ਹੈਗਾ ਤਾਂ ਬਾਸਕਟ ਥੋੜ੍ਹੀ ਕੱਸ ਕੇ ਚਲਾ ਦਿਓ, ਦਾਬ ਦੇ ਦਿਓ। ਜੇ ਧਨੀਆ ਸੁੱਕਾ ਹੈਗਾ ਤਾਂ ਬਾਸਕਟ ਢਿੱਲੀ ਰੱਖ ਲਿਓ, ਫਿਰ ਜ਼ਿਆਦਾ ਕਿਉਂਕਿ ਫਿਰ ਜ਼ਿਆਦਾ ਟੁਕੜਾ ਕਰੂਗੀ। ਜੇ ਜ਼ਿਆਦਾ ਗਿੱਲਾ ਹੈਗਾ ਤਾਂ ਦਾਬ ਦੇ ਦਿਓ। ਉਸ ਤੋਂ ਬਾਅਦ ਸਾਹਮਣੇ ਧਨੀਏ ਦੀ ਕਟਾਈ ਹੋ ਗਈ ਸ਼ੁਰੂ। ਇੱਕ ਵਾਰ ਫਿਰ ਤੋਂ ਤੁਹਾਨੂੰ ਐਮ ਆਰ ਪੀ ਵਾਲਾ ਮੀਟਰ ਦਿਖਾ ਦਈਏ। ਸਾਢੇ ਸੋਲਾਂ ਸੌ 'ਤੇ ਚੱਲ ਰਹੀ ਹੈ ਇਸ ਟਾਈਮ ਮਸ਼ੀਨ। ਤੇ ਇੱਥੋਂ ਆ ਥ੍ਰੈਸ਼ਰ ਦੇ।